ਸਤਿ ਸ਼੍ਰੀ ਅਕਾਲ ਦੋਸਤੋ, ਮੈਂ Majhel TV ਤੋਂ ਪੱਟੀ ਸਹਿਣੇ ਵਾਲੀਆ। ਯੁੱਧ ਨਸ਼ਿਆਂ ਵਿਰੁੱਧ ਇੱਕ ਨਿਵੇਕਲਾ ਪ੍ਰੋਗਰਾਮ ਜੋ ਕਿ ਇਤਿਹਾਸ ਵਿੱਚ ਪਹਿਲੀ ਵਾਰ ਪੰਜਾਬ ਵਿੱਚ ਕਿਸੇ ਸਰਕਾਰ ਵੱਲੋਂ ਸ਼ੁਰੂ ਕੀਤਾ ਗਿਆ ਹੈ, ਜਿਸ ਦੇ ਕਿ ਚੰਗੇ ਨਤੀਜੇ ਨਿਕਲਣੇ ਸ਼ੁਰੂ ਹੋ ਗਏ ਹਨ ਅਤੇ ਲੋਕਾਂ ਦਾ ਵੀ ਪੂਰਾ ਸਹਿਯੋਗ ਮਿਲ ਰਿਹਾ ਹੈ। ਇਸ ਪ੍ਰੋਗਰਾਮ ਦੀ ਅੱਜ ਅਖੀਰਲੀ ਕੜੀ ਪਿੰਡ ਮਰੜੀ ਕਲਾਂ ਗੁਰਦੁਆਰਾ ਬਾਬਾ ਨਾਮਦੇਵ ਜੀ ਵਿਖੇ ਆਯੋਜਿਤ ਕੀਤੀ ਗਈ, ਜਿਸ ਵਿੱਚ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ, ਸਾਬਕਾ ਮੰਤਰੀ ਪੰਜਾਬ, ਮਾਨਯੋਗ ਐਸਐਸਪੀ ਸਾਹਿਬ ਅੰਮ੍ਰਿਤਸਰ ਦਿਹਾਤੀ ਸਰਦਾਰ ਤਲਬੀਰ ਸਿੰਘ ਗਿੱਲ, ਹਲਕਾ ਇੰਚਾਰਜ ਮਜੀਠਾ ਅਤੇ ਬਲਵਿੰਦਰ ਸਿੰਘ ਸਰਪੰਚ ਤੋਂ ਇਲਾਵਾ ਹਲਕੇ ਦੀਆਂ ਸਮੂਹ ਪੰਚਾਇਤ ਵਰਕਰ ਸਾਹਿਬਾਨ ਉਚੇਚੇ ਤੌਰ ਤੇ ਹਾਜ਼ਰ ਹੋਏ। ਹਜ਼ਾਰਾਂ ਦੀ ਗਿਣਤੀ ਵਿੱਚ ਠਾਠਾਂ ਮਾਰਦਾ ਇਕੱਠ ਇਹ ਦੱਸ ਰਿਹਾ ਸੀ ਕਿ ਲੋਕ ਮਾਨਯੋਗ ਸ਼੍ਰੀ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ, ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਨ ਅਤੇ ਪੰਜਾਬ ਵਿੱਚੋਂ ਨਸ਼ੇ ਖਤਮ ਕਰਨ ਲਈ ਉਹਨਾਂ ਦਾ ਸਾਥ ਦੇਣ ਲਈ 24 ਘੰਟੇ ਤਤਪਰ ਹਨ। ਸੋ ਅਜਿਹੀਆਂ ਜਾਣਕਾਰੀ ਲੈ ਕੇ ਮੈਂ ਤੁਹਾਡੇ ਨਾਲ ਜਲਦ ਫਿਰ ਹਾਜ਼ਰ ਹੋਵਾਂਗਾ। ਸੋ ਸਤਿ ਸ਼੍ਰੀ ਅਕਾਲ।
ਸਰਪੰਚ ਸਾਹਿਬਾਨ ਤੇ ਜਿਹੜੇ ਵੀ ਤੁਸੀਂ ਸ਼ਖਸੀਅਤਾਂ ਇੱਥੇ ਆਈਆਂ ਹੋ, ਟਾਈਮ ਕੱਢ ਕੇ ਇੱਥੇ ਆਏ ਹੋ, ਗੁਰੂ ਘਰ ਆਏ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਆਪਾਂ ਸਾਰੇ ਜਣੇ ਇਕੱਠੇ ਹੋਏ ਹਾਂ, ਇੱਕ ਬਹੁਤ ਹੀ ਜ਼ਿਆਦਾ ਜਿਹੜਾ ਉਪਰਾਲਾ ਜਿਹੜਾ ਹਰੇਕ ਘਰ ਦੇ ਬਹੁਤ ਘਰ ਕਰ ਗਿਆ ਹੈ, ਉਹ ਹੈਗਾ ਜੀ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਆਪਣਾ ਮੁਹਿੰਮ ਚੱਲੀ। ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਅਤੇ ਮਾਨਯੋਗ ਡੀਜੀਪੀ ਸਾਹਿਬ ਸ੍ਰੀ ਗੌਰਵ ਯਾਦਵ ਜੀ ਨੇ ਜਿਹੜੇ ਦਿਸ਼ਾ ਨਿਰਦੇਸ਼ ਦਿੱਤੇ ਨੇ, ਉਹਦੇ ਤਹਿਤ ਸਾਰਾ ਪ੍ਰਸ਼ਾਸਨ ਹੈ ਪੱਬਾਂ ਭਾਰ ਹੈ। ਸਾਨੂੰ ਸਖਤ ਹਦਾਇਤਾਂ ਨੇ ਕਿ ਜਿਹੜੇ ਵੀ ਮਾੜੇ ਅਨਸਰ ਨਸ਼ਾ ਵੇਚਦੇ ਨੇ, ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ ਤੇ ਨਾਲ ਹੀ ਜਿਹੜੇ ਵੀ ਵਿਅਕਤੀ ਵਿਚਾਰੇ ਨਸ਼ਿਆਂ ਦੀ ਇਹਦੇ ਚ ਚੁੰਗਲ 'ਚ ਫਸ ਗਏ ਨੇ, ਉਹਨਾਂ ਨੂੰ ਕਿਸੇ ਤਰੀਕੇ ਬਾਹਰ ਕੱਢਿਆ ਜਾਵੇ। ਤਾਂ ਇਹਦੇ ਨਾਲ ਨਾਲ ਜਿਹੜੀਆਂ ਫਿਰ ਉਪਰਾਲੇ ਏਦਾਂ ਹੋਏ ਕਿ ਜਿਹੜੇ ਮਾੜੇ ਅਨਸਰ ਉਹ ਤਾਂ ਫੜ ਹੀ ਰਹੇ ਆ, ਬਟ ਜਿਹੜੇ ਡੀ ਐਡਿਕਸ਼ਨ ਸੈਂਟਰਾਂ 'ਚ ਜਾ ਰਹੇ ਹੈ, ਓਟ ਸੈਂਟਰਾਂ 'ਚ ਜਾ ਰਹੇ ਆ, ਵੀ ਜਿਹੜੇ ਆਪਾਂ ਜਿਹੜੀ ਪੰਜਾਬ ਦੀ ਇੱਕ ਸੋਚ ਹੈ, ਉਹ ਸੋਚ ਨੂੰ ਬਦਲਣ ਦਾ ਵਕਤ ਹੈ। ਤੁਸੀਂ ਦੇਖੋਗੇ ਜਦੋਂ ਕੋਵਿਡ ਦੀ ਮਹਾਮਾਰੀ ਆਈ ਸੀ, ਸਾਡੇ ਹਰੇਕ ਪਰਿਵਾਰ 'ਚ ਕਰੋਨਾ ਹੋਇਆ ਸੀਗਾ, ਕਰੋਨਾ ਕਾਲ ਜਦੋਂ ਚੱਲਿਆ, ਮੈਨੂੰ ਲੱਗਦਾ ਇਕੱਲੇ ਇਕੱਲੇ ਦੇ ਘਰ 'ਚ ਕੋਈ ਨਾ ਕੋਈ ਵਿਅਕਤੀ ਨੂੰ ਕਰੋਨਾ ਹੋਇਆ ਸੀਗਾ ਤੇ ਆਪਾਂ ਉਹਨਾਂ ਦਾ ਬਿਲਕੁਲ ਸਾਰਿਆਂ ਨੇ ਇਕੱਠੇ ਰਲ ਕੇ ਖਿਆਲ ਰੱਖਿਆ ਸੀਗਾ, ਪਰਿਵਾਰ ਨੇ ਖਿਆਲ ਰੱਖਿਆ ਸੀਗਾ, ਪਿੰਡ ਵਾਲੇ ਜਿਹੜੇ ਸਾਰੇ ਸਾਥੀ ਸੀਗੇ ਉਹਨਾਂ ਨੇ ਧਿਆਨ ਰੱਖਿਆ, ਡਾਕਟਰ ਸਾਹਿਬਾਨ ਸਾਰਿਆਂ ਨੇ ਧਿਆਨ ਰੱਖਿਆ। ਫਿਰ ਉਹ ਕੋਵਿਡ ਦੀ ਜਿਹੜੀ ਮਹਾਮਾਰੀ ਸੀ, ਅਸੀਂ ਉਹਦੇ ਤੋਂ ਜਿਹੜਾ ਆਪਣਾ ਪਿੱਛਾ ਛੁਡਾ ਲਿਆ ਸੀ। ਇਹ ਜਿਹੜਾ ਆਪਣਾ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ ਹੈ, ਇਹ ਆਪਣੀ ਇੱਕ ਸੋਚਣੀ 'ਚ ਪਰਿਵਰਤਨ ਕਰਨ ਦੀ ਲੋੜ ਹੈ। ਜਿਹੜੇ ਵਿਚਾਰੇ ਨਸ਼ਿਆਂ 'ਚ ਪੈ ਗਏ ਨੇ, ਜਿਹੜੇ ਤਾਂ ਵੇਚ ਰਹੇ ਨੇ ਉਹ ਤਾਂ ਮਾੜੀ ਗੱਲ ਹੈ, ਜਿਹੜਾ ਕੋਈ ਸਾਧਨ ਆਪਣਾ ਕੋਈ ਵਧਾ ਰਿਹਾ ਹੈ, ਕੋਈ ਕੋਠੀਆਂ ਬਣਾ ਰਿਹਾ, ਕੋਈ ਮਹਿਲ ਬਣਾ ਰਿਹਾ, ਉਹ ਵੀ ਸਰਕਾਰ ਦੇ ਉਪਰਾਲੇ ਨਾਲ ਅਸੀਂ ਢਾਹ ਰਹੇ ਹਾਂ। ਅਸੀਂ ਜਿੰਨੇ ਵੱਧ ਤੋਂ ਵੱਧ ਸਾਡੇ ਉਹਨਾਂ ਦੀ ਪ੍ਰਾਪਰਟੀ ਫਰੀਜ਼ ਕਰਾਈ ਹੈ, ਅਸੀਂ ਉਹ ਕਰਾ ਰਹੇ ਹਾਂ। ਬਟ ਜਿਹੜੇ ਵਿਚਾਰੇ ਨਸ਼ਿਆਂ ਦੇ ਚੱਕਰ 'ਚ ਫਸ ਕੇ ਜਿਹੜੇ ਉਹ ਨਸ਼ਿਆਂ ਨੂੰ ਛੱਡ ਨਹੀਂ ਪਾ ਰਹੇ, ਮੇਰੀ ਸਾਰੀ ਜਿਹੜੇ ਆਪਣੇ ਪਿੰਡ ਵਾਲਿਆਂ ਨੂੰ ਬੇਨਤੀ ਹੈ, ਸਾਰੇ ਆਪਣੇ ਸਮਾਜ ਨੂੰ ਬੇਨਤੀ ਹੈ ਕਿ ਉਹ ਜਿਹੜਾ ਹੈਗਾ ਉਹ ਬੱਚੇ ਨੂੰ ਉਸ ਤਰੀਕੇ ਨਾਲ ਟਰੀਟ ਕੀਤਾ ਜਾਵੇ ਕਿ ਉਹ ਇੱਕ ਰੋਗੀ ਹੈ, ਉਹ ਇੱਕ ਮਾਨਸਿਕ ਰੋਗੀ ਹੈ, ਉਹ ਇੱਕ ਮਾਨਸਿਕਤਾ ਉਹਦੀ ਇਦਾਂ ਦੀ ਬਣ ਚੁੱਕੀ ਹੈ ਕਿ ਉਹ ਉਸ ਤੋਂ ਉੱਭਰ ਨਹੀਂ ਪਾ ਰਿਹਾ। ਸਾਡੇ ਡੀ ਐਡਿਕਸ਼ਨ ਸੈਂਟਰ 'ਚ ਜਾ ਕੇ ਸਾਡੇ ਜਿਹੜੇ ਡਾਕਟਰ ਸਾਹਿਬ ਮਿਹਨਤ ਕਰ ਰਹੇ ਨੇ, ਸਾਈਕੋਲੋਜਿਸਟ, ਸਾਈਕਾਇਟ੍ਰਿਸਟ ਨੇ, ਉਹਨਾਂ ਦੀ ਮਦਦ ਕਰ ਰਹੇ ਨੇ, ਉਹ ਤਾਂ ਕਰ ਹੀ ਰਹੇ ਨੇ। ਜੇ ਨਾਲ ਆਪਣਾ ਪੂਰਾ ਸਮਾਜ ਉਹਨਾਂ ਦੀ ਮਦਦ ਕਰਨ ਲੱਗ ਕੇ ਉਹਨਾਂ ਨੂੰ ਇੱਕ ਪੀੜਤ ਦੀ ਤਰ੍ਹਾਂ ਟਰੀਟ ਕਰੇ ਤੇ ਉਹਨਾਂ ਨੂੰ ਹੌਸਲਾ ਅਫਜ਼ਾਈ ਕਰੇ ਕਿ ਪੁੱਤਰ, ਪੁੱਤਰੀ, ਤੂੰ ਇਹ ਨਸ਼ਿਆਂ ਦੇ ਚੁੰਗਲ 'ਚ ਫਸ ਚੁੱਕਾ, ਪਰ ਕੋਈ ਨਹੀਂ, ਅਸੀਂ ਸਾਰਾ ਪਿੰਡ ਤੇਰੇ ਨਾਲ, ਸਾਰਾ ਪਰਿਵਾਰ।
ਯੋਗਾ ਕਿਵੇਂ ਦੇਖਦੇ ਹੋ ਜੀ?
ਦੇਖੋ, ਥੋੜਾ ਸਮਾਂ ਪਹਿਲਾਂ, ਕੋਈ 1.5-2 ਮਹੀਨੇ ਪਹਿਲਾਂ, ਤੁਹਾਨੂੰ ਪਤਾ ਕਿ ਇੱਥੇ ਇੱਕ ਬਹੁਤ ਵੱਡਾ ਘਟਨਾ ਵਾਪਰੀ ਸੀ ਜਿੱਥੇ ਜ਼ਹਿਰੀਲੀ ਸ਼ਰਾਬ ਨਾਲ ਬਹੁਤ ਵੱਡੇ ਪੱਧਰ ਤੇ ਮੌਤਾਂ ਹੋਈਆਂ ਸੀ। ਔਰ ਉਸ ਦਿਨ ਤੋਂ ਲਾਗੇ ਲਾਗੇ ਦੇ ਪਿੰਡਾਂ ਨੇ ਵੀ, ਇਕੱਲੇ ਮਰੜੀ ਕਲਾਂ ਦੇ ਨਹੀਂ, ਲਾਗੇ ਲਾਗੇ ਦੇ ਪਿੰਡਾਂ ਨੇ ਵੀ ਇਸ ਗੱਲ ਦਾ ਤਹੱਈਆ ਕੀਤਾ, ਕਿਉਂਕਿ ਇੱਕ ਬਦਨਾਮੀ ਹੁੰਦੀ ਹੈ ਪਿੰਡਾਂ ਦੀ, ਵਰਲਡ ਲੈਵਲ ਤੇ ਇਸ ਪਿੰਡ ਦੀ ਬਦਨਾਮੀ ਹੋਈ। ਉਦੋਂ ਦਾ ਇਸ ਪਿੰਡ ਨੇ ਜਿਹੜਾ ਤਹੱਈਆ ਕੀਤਾ ਕਿ ਇਸ ਪਿੰਡ ਨੂੰ ਅਸੀਂ ਜਲਦ ਜਿਹੜਾ ਉਹ ਨਸ਼ਾ ਮੁਕਤ ਕਰਕੇ ਪਿੰਡ ਬਣਾਵਾਂਗੇ। ਔਰ ਅੱਜ ਇਹ ਪਿੰਡ ਜਿਹੜਾ ਉਹ ਨਸ਼ਾ ਮੁਕਤ ਹੋ ਗਿਆ। ਔਰ ਉੱਥੇ ਅੱਜ ਸਾਡੇ ਜਿਹੜੇ ਹਲਕੇ ਦੇ ਮੇਨ ਮੇਨ ਇਸ ਸਰਕਲ ਦੇ ਬੰਦੇ ਸੀ, ਅਸੀਂ ਉਹਨਾਂ ਸਾਰਿਆਂ ਨੂੰ ਬੇਨਤੀ ਕੀਤੀ ਕਿ ਅੱਜ ਜਿਹੜੀ ਪਵਿੱਤਰ ਧਰਤੀ ਆ ਬਾਬਾ ਨਾਮਦੇਵ ਜੀ ਦੀ, ਅੱਜ ਇੱਥੇ ਉਹਨਾਂ ਸਾਰਿਆਂ ਨੂੰ ਇਸ ਗੱਲ ਦਾ ਪ੍ਰਣ ਕਰਾਇਆ ਵਾ ਕਿ ਅਸੀਂ ਕਿਸੇ ਵੀ ਮਾੜੇ ਅਨਸਰ ਦੀ ਜਿਹੜੀ ਉਹ ਜ਼ਮਾਨਤ ਨਹੀਂ ਦੇਵਾਂਗੇ। ਪੁਲਿਸ ਨੂੰ ਖੁੱਲ੍ਹੀ ਛੁੱਟੀ ਆ ਕਿ ਜਿਹੜਾ ਨਸ਼ਾ ਵੇਚਦਾ ਵਾ ਉਹਨੂੰ ਚੁੱਕੋ ਤੇ ਬਣਦੀ ਕਾਰਵਾਈ ਕਰੋ, ਉਹਦੀ ਕੋਈ ਮਦਦ ਨਹੀਂ।
ਅਸੀਂ ਕਹਿ ਸਕਦੇ ਕਿ ਅਧਿਕਾਰਕ ਤੌਰ ਤੇ ਅੱਜ ਇਸ ਪਿੰਡ ਨੂੰ ਨਸ਼ਾ ਮੁਕਤ ਪਿੰਡ ਐਲਾਨ ਦਿੱਤਾ ਗਿਆ?
ਹਾਂਜੀ, ਹਾਂਜੀ, ਹਾਂਜੀ।
ਕਿਉਂਕਿ ਐਸਐਸਪੀ ਸਾਹਿਬ ਵੀ ਇੱਥੇ ਆਏ ਸੀਗੇ, ਬਿਲਕੁਲ ਅਸੀਂ ਕਹਿ ਸਕਦੇ ਹਾਂ।
ਬਿਲਕੁਲ ਜੀ, ਬਿਲਕੁਲ। ਫਿਰ ਇਸੇ ਕਰਕੇ ਅੱਜ ਐਸਐਸਪੀ ਸਾਹਿਬ ਆਏ, ਕਿਉਂਕਿ ਸਰਪੰਚ ਸਾਹਿਬ ਨੇ ਸਾਨੂੰ ਸਾਰਿਆਂ ਨੂੰ ਬੇਨਤੀ ਕੀਤੀ ਕਿ ਮੈਂ ਇੱਥੇ ਇੱਕ ਵੱਡਾ
ਮਜੀਠਾ ਹਲਕਾ ਹਮੇਸ਼ਾ ਹੀ ਨਸ਼ੇ ਨੂੰ ਲੈ ਕੇ ਸੁਰਖੀਆਂ ਦੇ ਵਿੱਚ ਰਿਹਾ। ਹੁਣ ਤੁਹਾਡੀ ਸਰਕਾਰ ਦੇ ਵੇਲੇ ਤੇ ਹੁਣ ਤੁਹਾਡੇ ਹਲਕਾ ਇੰਚਾਰਜ ਲੱਗੇ, ਕੀ ਲੱਗਦਾ ਕੋਈ ਫਰਕ ਪਵੇਗਾ?
ਦੇਖੋ, ਸੁਰਖੀਆਂ ਦੇ ਵਿੱਚ ਤੇ ਨਸ਼ੇ ਨੂੰ ਕਰਕੇ ਰਿਹਾ ਹੀ ਆ, ਸਾਰੇ ਵਰਲਡ ਦੇ ਵਿੱਚ ਹੀ ਰਿਹਾ ਵਾ। ਅਸੀਂ ਬਾਬਾ ਨਾਮਦੇਵ ਜੀ ਦਾ ਓਟ ਆਸਰਾ ਲਿਆ, ਗੁਰੂ ਘਰ ਖਲੋਤੇ ਆ।
ਆਪਦੀ ਤਨਦੇਹੀ ਦੇ ਨਾਲ ਰਾਤ ਦਿਨ ਮਿਹਨਤ ਕਰਾਂਗੇ ਕਿ ਇਸ ਹਲਕੇ ਨੂੰ ਪੰਜਾਬ ਦੇ ਬਾਕੀ ਹਲਕਿਆਂ ਨਾਲੋਂ ਪਹਿਲਾਂ ਨਸ਼ਾ ਮੁਕਤ ਬਹੁਤ ਵੱਡਾ ਟੀਚਾ ਵੀ।
ਕਿੱਡਾ ਕੁ ਵੱਡਾ ਟੀਚਾ ਮੰਨਦੇ ਹੋ ਇਸ ਚੀਜ਼ ਨੂੰ? ਕਿਉਂਕਿ 2 ਸਾਲ ਹਲੇ ਪਏ ਨੇ, ਤੁਸੀਂ ਕਾਫੀ ਲੰਮਾ ਸਮਾਂ ਤੁਹਾਡੇ ਕੋਲ ਹੈਗਾ, ਲੱਗਦਾ ਕਿ ਹੋਰ ਪਿੰਡ ਆਉਣ ਵਾਲੇ ਸਮੇਂ ਦੇ ਵਿੱਚ ਨਸ਼ਾ ਮੁਕਤ ਕਰਵਾਏ ਜਾਣਗੇ?
ਬਿਲਕੁਲ ਬਿਲਕੁਲ ਜੀ, ਸਾਡੇ ਹੁਣ ਹੀ ਬੜੇ ਹੋ ਗਏ। ਇੱਕ ਸਾਡਾ ਸਰਹਾਲਾ ਪਿੰਡ ਆ ਜੀ, ਕੱਤੂ ਨਗਰ ਸਰਕਲ ਦੇ ਵਿੱਚ ਪਿੰਡ ਆ, ਉਹ ਵੀ ਨਸ਼ਾ ਮੁਕਤ ਪਿੰਡ ਆ, ਇਹ ਵੀ ਨਸ਼ਾ ਮੁਕਤ ਪਿੰਡ, ਹੋਰ ਦੋ ਚਾਰ ਪਿੰਡ ਜਿਹੜੇ ਆ ਨਸ਼ਾ ਮੁਕਤ ਹੋਏ ਆ।
ਠੀਕ ਹੈ ਜੀ,
ਔਰ ਅਸੀਂ ਬਹੁਤ ਰਾਤ ਦਿਨ ਮਿਹਨਤ ਕਰ ਰਹੇ ਆ ਔਰ ਤਗੜੇ ਹੋ ਕੇ ਕਰਾਂਗੇ। ਕੋਈ ਵੀ ਕੰਮ ਆ, ਜਦੋਂ ਬੰਦਾ ਟੀਚਾ ਧਾਰ ਲਵੇ ਫਿਰ ਜ਼ਰੂਰ ਉਹਨੂੰ।
thank.
ਅੱਛਾ, ਗਿੱਲ ਸਾਹਿਬ ਜਿਹੜੇ ਸਾਬਕਾ ਸਰਪੰਚ ਨੇ, ਤੁਹਾਡੇ ਕੋਲ ਜਾਣੂ ਹੈਗੇ ਨੇ, ਉਹਨਾਂ ਵੱਲੋਂ ਕਿਹਾ ਜਾਂਦਾ ਨੇ ਕਿ ਸਾਡੀਆਂ ਪੱਗਾਂ ਵਟਾਈਆਂ ਨੇ ਗਿੱਲ ਸਾਹਿਬ ਦੇ ਨਾਲ, ਸਾਡੀ ਪਿੱਠ ਤੇ ਖਲੋਤੇ ਨੇ ਤੇ ਸਾਨੂੰ ਇਸ ਕਰਕੇ ਸਾਨੂੰ ਕਿਸੇ ਚੀਜ਼ ਦੀ ਪਰਵਾਹ ਨਹੀਂ ਹੈ। ਉਹਨਾਂ ਦੇ ਨਸ਼ਾ ਤਸਕਰਾਂ ਦੇ ਨਾਲ ਉਹਨਾਂ ਦੇ ਖਾਸ ਹੱਥ ਮਿਲੇ ਨੇ, ਉਹਨਾਂ ਵੱਲੋਂ ਇਲਜ਼ਾਮ ਲਾਏ ਜਾਂਦੇ ਨੇ, ਕਿਹਾ ਜਾਂਦਾ ਉਹਨਾਂ ਕੋਲ ਸਾਡੇ ਨਾਲ ਗਿੱਲ ਸਾਹਿਬ ਦੇ ਨਾਲ ਸਾਡੇ ਹੱਥ ਰਲੇ ਨੇ, ਸਾਨੂੰ ਕੋਈ।
ਮੈਂ ਗੁਰੂ ਘਰ ਖਲੋ ਕੇ ਗੱਲ ਕਹਿਣਾ, ਭਾਵੇਂ ਮੇਰੇ ਨਾਲ ਰਹਿਣ ਵਾਲਾ ਵੀ ਨਸ਼ਾ ਫੜਿਆ ਜਾਊਗਾ, ਉਹਦੀ ਕੋਈ ਮਦਦ ਨਹੀਂ ਕਰਾਏਗਾ, ਕੋਈ ਜ਼ਮਾਨਤ ਨਹੀਂ ਕਰਾਏਗਾ। ਇਹ ਕੋਈ ਗੱਲ ਨਹੀਂ, ਭਾਵੇਂ ਜਿੱਡਾ ਮਰਜ਼ੀ ਵੱਡਾ, ਭਾਵੇਂ ਪਿੰਡ ਦਾ ਸਰਪੰਚ ਹੈ, ਮੋਹਤਬਰ, ਜਿਹੜਾ ਗਲਤ ਕੰਮ ਕਰੇਗਾ ਉਹ ਨਹੀਂ ਬਖਸ਼ਿਆ ਜਾਵੇਗਾ, ਨਾ ਉਹਦੀ ਕੋਈ ਜ਼ਮਾਨਤ ਹੀ ਕਰੇਗਾ।
ਠੀਕ ਹੈ ਜੀ, ਧੰਨਵਾਦ।
ਆਹ ਦੱਸੋ ਭੈਣਾ।
ਪਵਿੱਤਰ ਧਰਤੀ ਤੇ ਬੈਠੇ ਗੁਰਦੁਆਰਾ ਸਾਹਿਬ ਦੇ ਵਿੱਚ ਬੈਠੀ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਸਭ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਤੁਸੀਂ ਆਪਣੇ ਹਲਕੇ ਦੇ ਆਗੂਆਂ ਤੋਂ, ਸਿਆਲਕਾ ਜੀ ਤੋਂ, ਹਲਕਾ ਇੰਚਾਰਜ ਤਲਵੀਰ ਗਿੱਲ ਜੀ ਕੋਲੋਂ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਐਸਐਸਪੀ ਸਾਹਿਬ ਮਨਿੰਦਰ ਸਿੰਘ ਹੋਣਾਂ ਕੋਲੋਂ ਨਸ਼ਿਆਂ ਦੇ ਬਾਰੇ, ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਸ਼ੁਰੂ ਕੀਤਾ, ਇਹਦੇ ਬਾਰੇ ਤੁਸੀਂ ਬਹੁਤ ਗੱਲਾਂ ਜਿਹੜੀਆਂ ਸੁਣੀਆਂ। ਮੈਂ ਤੁਹਾਨੂੰ ਕਹਿਣ ਆਇਆ, ਜਦੋਂ ਮੈਨੂੰ ਗਿੱਲ ਸਾਹਿਬ ਨੇ ਦੱਸਿਆ ਕਿ ਇਲਾਕੇ ਦੇ ਪੰਚ ਸਰਪੰਚ ਜਿਹੜੇ ਸਾਰੇ ਸੱਦੇ ਆ, ਤੁਸੀਂ ਜ਼ਰੂਰ ਆਇਓ। ਮੈਂ ਤੁਹਾਨੂੰ ਕਹਿਣਾ ਕਿ ਅੱਜ ਤੁਹਾਡੀ ਨਸ਼ਿਆਂ ਦੇ ਬਾਰੇ ਇੱਕ ਵੱਡੀ ਮੀਟਿੰਗ ਹੈ, ਆਖਰੀ ਮੀਟਿੰਗ ਹੈ। ਤੁਹਾਡੇ ਜੁੰਮੇ ਸਰ, ਤੁਹਾਡੇ ਜੁੰਮੇ, ਮਜੀਠੇ ਵਾਲਿਆਂ ਦੇ ਜੁੰਮੇ ਦੋ ਚੀਜ਼ਾਂ ਤੁਹਾਡੇ ਜੁੰਮੇ ਨੇ, ਦੋ ਚੀਜ਼ਾਂ। ਸਰ ਜਰਾ ਕਿੱਦਾਂ ਕਰੋ, ਏਦਾਂ ਕਰੋ,
ਬੜਾ ਬੜਾ ਬੰਨੇ ਆ ਜਾਓ ਮੇਰੇ ਵੀਰ, ਅੱਗੇ ਦਾ ਨਹੀਂ ਗੱਲ।
ਹਾਂਜੀ ਐ ਲੋ। ਦੋ ਚੀਜ਼ਾਂ ਤੁਹਾਡੇ ਜੁੰਮੇ ਆ ਜਿਹੜੀਆਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਆਮ ਆਦਮੀ ਪਾਰਟੀ ਚਾਹੁੰਦੀ ਹੈ ਮਜੀਠੇ ਦੀ ਧਰਤੀ ਤੋਂ ਨਸ਼ਾ ਵੀ ਖਤਮ ਕਰਨਾ। ਪਹਿਲੀ ਗੱਲ ਕਿ ਨਸ਼ਾ ਖਤਮ ਕਰਨਾ, ਔਰ ਦੂਜੀ ਗੱਲ ਜਿਨ੍ਹਾਂ ਨੇ ਨਸ਼ੇ ਲਿਆਂਦੇ ਉਹਨਾਂ ਦੀਆਂ ਵੀ ਇੱਥੋਂ ਜੜ੍ਹਾਂ ਖਤਮ ਕਰਨੀਆਂ। ਇਹ ਦੋ ਜ਼ਿੰਮੇਵਾਰੀਆਂ ਤੁਹਾਡੇ ਇਸ ਵੇਲੇ ਪਾਰਟੀ ਨੇ ਦੋ ਵੱਡੀਆਂ ਜ਼ਿੰਮੇਵਾਰੀਆਂ ਤੁਹਾਨੂੰ ਦਿੱਤੀਆਂ ਕਿ ਨਸ਼ਾ ਵੀ ਇਸੇ ਧਰਤੀ ਤੋਂ, ਇਹ ਬੜੀ ਪਵਿੱਤਰ ਧਰਤੀ ਸੀਗੀ। ਦਿਆਲ ਸਿੰਘ ਮਜੀਠੀਆ ਵਰਗੇ ਬੰਦੇ ਇਸ ਧਰਤੀ ਦੇ ਹੋਏ, ਬੜੇ ਬੜੇ ਵੱਡੇ ਕੰਮ ਕਰਨ ਵਾਲੇ ਬੰਦੇ ਹੋਏ। ਆਹ ਲਾਗੇ ਹੀ ਬਾਬਾ ਬੁੱਢਾ ਸਾਹਿਬ ਜੀ ਦੀ ਧਰਤੀ ਹੈ, ਨਾਮਦੇਵ ਜੀ ਦੇ ਗੁਰੂ ਘਰ ਦੇ ਵਿੱਚ ਬੈਠੇ ਆ, ਸਭ ਬਦਨਾਮ ਕਰ ਦਿੱਤਾ ਗਿਆ। ਪੂਰੇ ਵਰਲਡ ਦੇ ਵਿੱਚ ਮਜੀਠਾ ਬਦਨਾਮ ਕਰ ਦਿੱਤਾ ਗਿਆ। ਇਹ ਬਦਨਾਮੀ ਹੁਣ ਆਪਾਂ ਧੋਣੀ ਹੈ ਤੋਂ ਨਸ਼ੇ ਖਤਮ ਕਰਕੇ। ਪਰ ਸਭ ਤੋਂ ਜ਼ਿਆਦਾ ਉਦੋਂ ਧੁਪਦੀ ਆ ਜਦੋਂ ਨਸ਼ੇ ਦੇ ਸੌਦਾਗਰਾਂ ਦੀ ਸਿਆਸੀ ਜੜ੍ਹਾਂ ਇਸ ਹਲਕੇ ਦੇ ਵਿੱਚੋਂ ਖਤਮ ਕਰਨੀਆਂ ਸਭ ਤੋਂ ਜ਼ਰੂਰੀ ਹੈ। ਤੁਸੀਂ ਬਹੁਤ ਸਾਰੇ ਭੈਣ ਭਰਾ ਜਾਂਦੇ ਸੀਗੇ, ਕੰਮਾਂ ਕਾਰਾਂ ਲਈ ਮੇਰੇ ਕੋਲ ਆਉਂਦੇ ਹੋ, ਔਰ ਬਹੁਤ ਸਾਰੇ ਭੈਣ ਭਰਾ ਕਹਿੰਦੇ ਸੀਗੇ ਕਿ ਜੇ ਮਜੀਠਾ ਜਿੱਤਣਾ ਤੇ ਤਲਬੀਰ ਗਿੱਲ ਨੂੰ ਹਲਕਾ ਇੰਚਾਰਜ ਲਾਓ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਕਿਹਾ ਸਹਿਜੇ ਸਹਿਜੇ ਇਹ ਵੀ ਕੰਮ ਹੋ ਜਾਊਗਾ। ਔਰ ਸਰ, ਇਹ ਕੰਮ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਰ ਦਿੱਤਾ। ਤੁਹਾਨੂੰ ਤੁਹਾਡੀ ਮਰਜ਼ੀ ਦਾ ਹਲਕਾ ਇੰਚਾਰਜ ਦੇ ਦਿੱਤਾ। ਹੁਣ ਸਾਰੇ ਦੀ ਬਾਂਹ ਫੜਨੀ ਆ, ਹੁਣ ਤੁਸੀਂ ਬੜੀ ਵੱਡੀ ਲੜਾਈ ਲੜਨੀ ਆ। ਪੰਜਾਬ ਦੀ ਲੜਾਈ ਹੈ, ਸਿੱਖਾਂ ਦੀ ਲੜਾਈ ਹੈ, ਪੰਜਾਬੀਆਂ ਦੀ ਲੜਾਈ ਹੈ। ਸਾਡੇ ਬੱਚੇ ਮਾਰਤੇ ਨਸ਼ਿਆਂ ਦੇ ਵਿੱਚ। 25 ਸਾਲ ਤੋਂ ਸਾਡੇ ਬੱਚਿਆਂ ਨੂੰ ਨਸ਼ੇ ਲਾ ਕੇ ਮੌਤ ਦੇ ਮੂੰਹ 'ਚ ਧੱਕ ਦਿੱਤਾ ਇਹਨਾਂ ਬੰਦਿਆਂ ਨੇ। ਕੌਣ ਸੀਗੇ ਬੰਦੇ? ਕੌਣ ਬੰਦੇ ਨੇ? ਜੇ ਸੁਖਬੀਰ ਬਾਦਲ ਕਹਿੰਦਾ ਕਿ ਮਜੀਠੀਆ ਦੇ ਨਸ਼ੇ ਨਹੀਂ ਲਿਆਂਦੇ, ਤੇ ਦੱਸੋ ਤੁਹਾਡੇ ਰਾਜ ਵਿੱਚ ਆਏ ਸਰਦਾਰ ਸੁਖਬੀਰ ਸਿੰਘ ਕਿਹਦੇ ਨਸ਼ੇ ਲਿਆਂਦੇ? ਦੱਸੋ ਕਿਹਦੇ ਲਿਆਂਦੇ? ਤੁਹਾਡੇ ਰਾਜ ਚ ਆਏ ਨਸ਼ੇ। ਜੇ ਮਜੀਠੀਆ ਜੀ ਨਹੀਂ ਲਿਆਂਦੇ ਤੇ ਕਿਹਦੇ ਲਿਆਂਦੇ? ਤੁਸੀਂ ਜ਼ਿੰਮੇਵਾਰ ਜੇ, ਤੁਸੀਂ ਜ਼ਿੰਮੇਵਾਰ ਜੇ ਸਭ, ਜਿਨ੍ਹਾਂ ਦੇ ਰਾਜ 7 ਤੋਂ ਲੈ ਕੇ 17 ਤੱਕ, ਜਿਨ੍ਹਾਂ ਦੇ ਰਾਜ ਦੇ ਵਿੱਚ ਸਭ ਤੋਂ ਜ਼ਿਆਦਾ ਗੰਦ ਪਿਆ। ਤੁਸੀਂ ਲੋਕ ਜੇ ਜਿਨ੍ਹਾਂ ਦੇ ਰਾਜ ਦੇ ਵਿੱਚ ਛੇਵਾਂ ਨਸ਼ਿਆਂ ਦਾ ਦਰਿਆ ਪੰਜਾਬ ਦੀ ਧਰਤੀ ਤੇ ਵਗਿਆ। ਇਸ ਕਰਕੇ ਬੰਦਾ ਕੋਈ ਵੀ ਹੋਵੇ, ਬੰਦਾ ਛੋਟੇ ਤੋਂ ਛੋਟਾ ਹੋਵੇ, ਜਦੋਂ ਅਸੀਂ ਯੁੱਧ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤਾ, ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਪਹਿਲੀ ਸਰਕਾਰ ਹੈ ਜਿਹਨੇ ਨਸ਼ਾ ਸਮਗਲਰਾਂ ਦੇ ਘਰ ਢਾਉਣੇ ਸ਼ੁਰੂ ਕੀਤੇ। ਅਸੀਂ ਘੱਟ ਆਏ, ਵਿਰੋਧੀ ਪਾਰਟੀਆਂ ਕੀ ਕਹਿੰਦੀਆਂ ਸੀਗੀਆਂ, ਮਾੜਿਆਂ ਦੇ ਘਰ ਢਾਉਂਦੇ ਹੋ ਜੀ, ਕਿਸੇ ਤਗੜੇ ਨੂੰ ਫੜ ਕੇ ਦਿਖਾਓ, ਜਿਹੜੀ ਅਸਲੀ ਮੱਛੀ ਹੈ ਉਹਨੂੰ ਫੜੋ। ਜਦੋਂ ਅਸਲੀ ਮੱਛੀ ਫੜੀ, ਜਦੋਂ ਉਹਦੇ ਘਰ ਤੱਕ ਗਿਆ ਕੰਮ, ਫਿਰ ਰੌਲਾ ਪਾਉਣ ਲੱਗੇ। ਸਰ ਸਹਿਜੇ ਸਹਿਜੇ ਚੀਜ਼ਾਂ ਤੁਹਾਡੇ ਸਾਹਮਣੇ ਆਈਆਂ। ਕਿੱਦਾਂ ਪ੍ਰਤਾਪ ਬਾਜਵਾ ਕਿੱਲਿਆ, ਕਿੱਦਾਂ ਸੁਖਪਾਲ ਖਹਿਰਾ ਕਿੱਲਿਆ, ਕਿੱਦਾਂ ਸੁਨੀਲ ਜਾਖੜ ਕਿੱਲਿਆ, ਕਿੱਦਾਂ ਹੁਣ ਕੈਪਟਨ ਅਮਰਿੰਦਰ ਸਿੰਘ ਨੇ ਚੀਕਾਂ ਮਾਰੀਆਂ। ਅਸੀਂ ਕੀ ਕਹਿੰਦੇ ਸੀਗੇ? ਅਸੀਂ ਪਹਿਲੇ ਦਿਨ ਤੋਂ ਕਹਿੰਦੇ ਸੀਗੇ ਕਿ ਅਕਾਲੀ ਤੇ ਕਾਂਗਰਸੀ ਰਲੇ ਆ, ਅਕਾਲੀ ਤੇ ਕਾਂਗਰਸੀ ਰਲ ਕੇ ਇਹ ਬਦਨਾਮ ਧੰਦਾ ਜਿਹੜਾ ਉਹ ਕਰ ਰਹੇ ਆ। ਇਹ ਧੰਦਾ ਬੰਦ ਕਰਨਾ ਇਹਨਾਂ ਲੋਕਾਂ ਨੇ ਬੰਦ ਕਰਨ ਦੀ ਬਜਾਏ ਗੁਟਕਾ ਸਾਹਿਬ ਫੜ ਕੇ ਸਰਕਾਰ ਲਾਏ, ਲੋਕਾਂ ਨੇ ਵੋਟਾਂ ਪਾਈਆਂ, ਕਿਉਂਕਿ ਪੰਜਾਬੀ ਚਾਹੁੰਦੇ ਨਹੀਂ ਸੀਗੇ ਕਿ ਨਸ਼ਾ ਪੰਜਾਬ ਦੇ ਵਿੱਚ ਏਦਾਂ ਰਹੇ। ਲੋਕ ਨਸ਼ਾ ਖਤਮ ਕਰਨਾ ਚਾਹੁੰਦੇ ਸੀਗੇ। ਕਾਂਗਰਸ ਨੂੰ ਲਿਆ ਕੇ ਵੋਟਾਂ ਪਾਈਆਂ, ਮੁੱਖ ਮੰਤਰੀ ਬਣੇ। ਮੁੱਖ ਮੰਤਰੀ ਬਣਦੇ ਸਾਰ ਇੱਕ ਚਾਚਾ ਬਣ ਗਿਆ, ਦੂਜਾ ਭਤੀਜਾ ਬਣ ਗਿਆ। 5 ਸਾਲ ਸਰ ਕਿਸੇ ਨੂੰ ਚਪੇੜ ਨਹੀਂ ਮਾਰੀ ਕਾਂਗਰਸੀਆਂ ਨੇ, ਕਿਸੇ ਨੂੰ ਫਿੱਟੇ ਮੂੰਹ ਨਹੀਂ ਕਿਹਾ। ਨਸ਼ਾ ਕਿੱਦਾਂ ਬੰਦ ਹੋਣਾ ਸੀਗਾ? ਸੋ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਆਈ, ਪੰਜਾਬ ਦੇ ਵਿੱਚ ਪੰਜਾਬੀਆਂ ਦੀ ਸਰਕਾਰ ਲਿਆਂਦੀ, ਜਿੱਥੇ ਬਾਕੀ ਕੰਮ ਕਰ ਰਹੇ ਆ, ਜਿੱਥੇ ਬਿਜਲੀ ਦੇ ਰਹੇ ਆ, ਜਿੱਥੇ ਕਾਲਜ ਸਕੂਲ ਉਹ ਬਣਾ ਰਹੇ ਆ, ਜਿੱਥੇ ਸਭ ਹਸਪਤਾਲ ਬਣਾ ਰਹੇ ਆ, ਜਿੱਥੇ ਨਹਿਰਾਂ ਦਾ ਪਾਣੀ ਪਹੁੰਚਾਇਆ ਜਾ ਰਿਹਾ, ਉੱਥੇ ਨਾਲ ਦੀ ਨਾਲ ਸਾਡਾ ਪ੍ਰਣ ਸੀਗਾ ਕਿ ਨਸ਼ੇ ਬੰਦ ਕਰਨੇ ਆ, ਇਹ ਨਸ਼ਿਆਂ ਦੀ ਲੜਾਈ ਲੜ ਰਹੇ ਆ। ਮੈਂ ਬਸ ਤੁਹਾਨੂੰ ਕਹਿਣ ਆਇਆ ਕਿ ਤੁਸੀਂ ਬੜੇ ਬਹਾਦਰ ਲੋਕ ਜੇ। ਆਪਾਂ Majhel ਆ, ਆਪਾਂ Majhel ਆ ਸਰ, ਆਪਾਂ ਮਾਝੇ ਵਾਲੇ ਆ। ਮਾਝੇ ਦੀ ਧਰਤੀ ਦੇ ਉੱਤੇ ਜੇ ਕੋਈ ਬੰਦਾ ਸਾਡਾ ਨਾਮ ਬਦਨਾਮ ਕਰੇ, ਉਹ ਬੰਦੇ ਨੂੰ ਖਤਮ ਕਰਨਾ, ਉਹ ਬੰਦੇ ਨੂੰ ਸਿਆਸੀ ਤੌਰ ਤੇ ਖਤਮ ਕਰਨਾ ਸਾਡੀ ਡਿਊਟੀ ਹੈ। ਸੋ ਮੈਂ ਤੁਹਾਡੇ ਕੋਲ ਇਹੀ ਬੇਨਤੀ ਕਰਨਾ ਕਿ ਤੁਹਾਡੇ ਕਹਿਣ ਤੇ, ਸਾਡੀ ਮੰਗ ਦੇ ਉੱਤੇ, ਸਾਡੇ ਪ੍ਰਧਾਨ ਸਾਹਿਬ ਨੇ, ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਸਾਡੀ ਮੰਗ ਦੇ ਉੱਤੇ ਦਲਬੀਰ ਗਿੱਲ ਨੂੰ ਲਾਇਆ। ਮੈਂ ਦੇਖਦੇ ਦਲਬੀਰ ਗਿੱਲ ਨੂੰ ਹੱਸਦਾ ਸੀਗਾ। ਮੈਂ ਕਿਹਾ ਜਦੋਂ ਵਿਕਰਮ ਨਵਾਂ ਨਵਾਂ ਆਇਆ ਸੀਗਾ, ਇਹਦੇ ਮੈਂ ਕਿਹਾ ਪੈਰ ਵੀ ਤੁਹਾਂ ਬੰਨ੍ਹੇ ਸੀ, ਹੁਣ ਪੁੱਠੇ ਪੈਰੀਂ ਵੀ ਤੁਸੀਂ ਗੱਲ ਮਾਰ ਦੋ। ਸਿੱਧੇ ਪੈਰ ਲਾਏ ਪਹਿਲਾਂ ਤਾਂ, ਹੁਣ ਇਹਨੂੰ ਪੁੱਠੇ ਪੈਰੀਂ ਕਰਨਾ, ਤਾਂ ਪੰਜਾਬ 'ਚ ਗਲਤੀ ਹੋਣੀ ਜੇ, ਤਾਂ ਲੋਕਾਂ ਨੇ ਮੰਨਣਾ ਕਿ ਦਲਬੀਰ ਗਿੱਲ ਇੱਕ ਬੰਦਾ ਮਾਝੇ ਦੇ ਵਿੱਚ ਜਿਹਨੇ ਪੁੱਠੇ ਪੈਰੀਂ ਕੰਮ ਕਰਤਾ। ਸਮਝੇ ਕੀ ਗੱਲ?
ਇਹਦੀ ਅਗਵਾਈ ਤੁਸੀਂ ਇਹਨਾਂ ਨੂੰ ਪੁੱਠੇ ਕੰਮ ਹੀ ਕਰਦੇ ਹੋ। ਇਹ ਪਹਿਲੇ ਦਿਨ ਜਦੋਂ ਆਇਆ, ਮੈਂ ਕਿਹਾ ਜਾ ਜਾ ਕੇ ਸੜਕਾਂ ਬਣਾ। ਅਸੀਂ ਅਫਸਰ ਨੂੰ ਕਿਹਾ, ਤਲਬੀਰ ਜੋ ਕਹਿੰਦਾ ਕਰ ਦਿਓ, ਸੜਕਾਂ, ਸਟੇਡੀਅਮ, ਹਰ ਚੀਜ਼ ਬਣੂਗੀ। ਪਰ ਸਰ, ਨਸ਼ੇ ਦੇ ਸਮਗਲਰ ਤੇ ਨਸ਼ਾ ਲੈ ਕੇ ਆਉਣ ਵਾਲੇ ਸਿਆਸਤਦਾਨ ਜਿਹੜੇ ਆ, ਉਹਨਾਂ ਨੂੰ ਇਸ ਹਲਕੇ ਦੇ ਵਿੱਚੋਂ ਖਤਮ ਕਰਨਾ ਤੁਹਾਡੀ ਪਹਿਲੀ ਡਿਊਟੀ ਹੈ। ਤਲਬੀਰ ਗਿੱਲ ਦੀ ਅਗਵਾਈ ਦੇ ਹੇਠ ਉਹ ਤੁਸੀਂ ਕੰਮ ਕਰਨਾ। ਮੈਨੂੰ ਆਸ ਹੈ, ਅਸੀਂ ਤੁਹਾਡੇ ਗੁਆਂਢੀ ਆ, ਨਾਲ ਹੀ ਆ। ਪਹਿਲਾ ਥਾਣਾ ਮਜੀਠਾ ਹੁੰਦਾ ਸਾਡਾ ਜਗਦੇਵ ਕਲਾਂ ਵਾਲਿਆਂ ਦਾ, ਲੱਗ ਗਈ ਆ ਕੰਮ, ਨਾਲ ਹੀ ਆ ਤੁਹਾਡੇ। ਜਦੋਂ ਲੋੜ ਪਵੇ, ਕਦੀ ਵੀ ਮਜੀਠੇ ਵੱਲ ਪਿੱਠ ਨਹੀਂ ਕਰ ਸਕਦੇ। ਸਦਾ ਤੁਹਾਡੇ ਨਾਲ ਹੈ, ਸਦਾ ਤਲਬੀਰ ਦੇ ਨਾਲ ਹੈ। ਪਰ ਮੇਰੀ ਹੱਥ ਜੋੜ ਕੇ ਬੇਨਤੀ ਜੇ, ਨਸ਼ਾ ਖਤਮ ਕਰ ਦਿਓ। ਮੇਰੀ ਹੱਥ ਜੋੜ ਕੇ ਬੇਨਤੀ ਜੇ ਕਿ ਨਸ਼ਾ ਲੈ ਕੇ ਆਉਣ ਵਾਲੇ ਉਹਨਾਂ ਨੂੰ ਵੀ ਸਿਆਸੀ ਤੌਰ ਤੇ ਖਤਮ ਕਰ ਦਿਓ। ਮੈਂ ਇਹੀ ਸ਼ਬਦ ਤੁਹਾਨੂੰ ਕਹਿਣਾ ਸੀਗਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।